ਪਿਆਰੇ ਬਿਹਗੜਾ ਮੁਹੱਲਾ ਪੰਜਵਾਂ ਸ਼ੰਤ ਅਨਕਾਇ ਰਾ ਤੜਿਆ ਵਾਟ ਦਹੇਲੀ ਰਾਮ ਪਾਪ ਕਮਾਵਦਿਆ ਤੇਰਾ ਕੋਈ ਨਾ 베ਲੀ ਰਾਮ ਕੋਈ ਨਾ 베ਲੀ ਹੋਏ ਤੇਰਾ ਸਦਾ ਪਛੋਤਾਵੇ ਗੁਣ ਗਪਾਲਨਾ ਜਪਹਿ ਰਸਨਾ ਫਿਰ ਕਦਹੁ ਸੇ ਦੇਹ ਆਵੇ ਤਰਵਰਵ ਸੁਨਿ ਨਹ ਪਾਤ ਜੁੜਤੇ ਜੰਮ ਮਗ ਗਾਉਣ ਅਕੇਲੀ ਬਿਨਵੰਤ ਨਾਨਕ ਬਿਨ ਨਾਮ ਹਰ ਕੇ ਸਦਾ ਫਿਰਤ ਦੁਹੇਲੀ ਤੂੰ ਬਲਵੰਚ ਲੋਕ ਕਰਹਿ ਸਭ ਜਾਣੈ ਜਾਣੀ RAM ਲੇਖਾ ਧਰਮ ਭਇਆ ਤਿਲ ਪੀੜੇ ਕਹਾਣੀ RAM ਕਿਰਤ ਕਮਾਣੇ ਦੁਖ ਸਹੋ ਪ੍ਰਾਣੀ ਅਨਕ ਜੋਨ ਪਰਮਾਇ ਮਹਾ ਮੋਹਣੀ ਸੰਗ ਰਾਤਾ ਰਤਨ ਜਨਮ ਗੁਆਇਆ ਇੱਕ ਸਹਰ ਕੇ ਨਾਮ ਬਾਝੂ ਆਨ ਕਾਜ ਸਿਆਣੀ ਬਿਨਵੰਤ ਨਾਨਕ ਲੇਖ ਲਿਖਿਆ ਭਰਮ 모ਹੇ ਲੋਭਾਣੀ ਵਿਚ ਨਾ ਕੋਏ ਕਰੇ ਅਕਿਰਤ ਘਣ ਵਿਛੜ ਪਇਆ ਆਏ ਖਰੇ ਕਠਨ ਜਮ ਕੰਕਰ ਪਕੜ ਲਿਆ ਪਕੜੇ ਚਿੱਲਾਇਆ ਆਪਣਾ ਕਮਾਇਆ ਮਹਾਮੋਹਣੀ ਰਾਤਿਆ ਗੁਣ ਗੋਵਿੰਦ ਗੁਰਮੁਖ ਨਾ ਜਪਿਆ ਤਪਤ ਥੰਮ ਗਲ ਲਾਤਿਆ ਕਾਮ ਕ੍ਰੋਧ ਅਹੰਕਾਰ ਮੂਠਾ ਖੋਏ ਗਿਆਨ ਪਛਤਾਪਿਆ ਬਿਨਵੰਤ ਨਾਨਕ ਸੰਜੋਗ ਭੂਲਾ ਹਰ ਜਾਪ ਰਸਨ ਨਾ ਜਾਪਿਆ ਤੁਜ ਬਿਨ ਕੋ ਨਾਹੀ ਰਬ ਰਾਖਣ ਹਾਰਾ ਰਾਮ ਪਤ ਤੋ ਪਧਾਰਨ ਹਰ ਬਿਰਦ ਤਮਾਰਾਰਾ ਪਤ ਤੋ ਉਧਾਰਨ ਸਰਨ ਸੁਆਮੀ ਕਿਰਪਾ ਨਿਦ ਦਿਆਲਾ ਅੰਧ ਕੂਪ ਤੇ ਉਧਾਰ ਕਰਤੇ ਸਗਲ ਘਟ ਪ੍ਰਤ ਪਾਲਾ ਸਰਨ ਤੇਰੀ ਕਟ ਮਹਾ ਬੇੜੀ ਇਕ ਨਾਮ ਦੇ ਆਧਾਰਾ ਬਿਨਵੰਤ ਨਾਨਕ ਕਰ ਦੇ ਰੱਖੋ ਗੋਬਿੰਦ ਦੀਨ ਦਿਆਰਾ ਸੋ ਦਿਨ ਸਫਲ ਗਣਿਆ ਹਰ ਪ੍ਰਭੂ ਮਲਾਯਾਰਾਮ ਸਭ ਸੁਖ ਪ੍ਰਗਟਿਆ ਦੁੱਖ ਦੂਰ ਪਰਾਯਾਰਾਮ ਸੁਖ ਸਹਿਜ ਅਨੰਦ ਬਨੋਦ ਸਦਹੀ ਗੁਣ ਗੋਪਾਲ ਨਿਤ ਗਾਈਐ ਭਜ ਸਾਧ ਸੰਗੇ ਮਿਲੇ ਰੰਗੇ ਵਹੜ ਜਉਣ ਨਾ ਧਾਈਐ ਗਹਿ ਕੰਠ ਲਾਈ ਸਹਿਜ ਸੁਭਾਈ ਆਜ ਅੰਕੁਰ ਆਇਆ ਬਿਨਵੰਤ ਨਾਨਕ ਆਪ ਮਿਲੇਆ ਬਹੁੜ ਕਤੂ ਨਾ ਜਾਇਆ ਬਹਾਗੜਾ ਮਹੱਲਾ ਪੰਜਵਾਂ ਸ਼ੰਤ ਸੁਨਹੁ ਬੇਨੰਤੀਆ ਸਵਾਮੀ ਮੇਰੇ RAM ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM ਦੁਖ ਹਰਨ ਕਿਰਪਾ ਕਰਨ ਮੋਹਨ ਕਲ ਕਲੇਸ਼ ਭੰਜਨਾ ਸਰਨ ਤੇਰੀ ਰਖ ਲਿਓ ਮੇਰੀ ਸਰਬ ਮੈਂ ਨਿਰੰਜਨਾ ਸੁਨਤ ਪੇਖਤ ਸੰਗ ਸਭ ਕੈ ਪ੍ਰਭ ਨਿਰਹੁ ਤੇ ਨੇਰੇ ਅਰਦਾਸ ਨਾਨਕ ਸੁਨ ਸੁਆਮੀ ਰੱਖ ਲੇ ਹੋ ਘਰ ਕੇ ਚੇਰੇ ਤੂੰ ਸਮਰੱਥ ਸਦਾ ਹਮਦੀਨ ਪੇਖਾਰੀ RAM ਮਾਇਆ 모ਹੀ ਮਗਨ ਕੱਢ ਲੇ ਹੋ ਮਰਾਰੀ RAM ਲੋਭ 모ਹੀ ਬੇਕਾਰ ਬਾਂਦੇ ਹੋ ਅਨਕ ਦੋਖ ਕਮਾਵਨੇ ਅਲੇਪਤ ਬੰਦਨ ਰਹਿਤ ਕਰਤਾ ਜੀਆ ਆਪਣਾ ਪਾਮਨੇ ਕਰ ਅਨਗਰਹੋ ਪਤਤ ਪਾਵਨ ਬਹੁ ਜੋਨ ਭ੍ਰਮਤੇ ਹਾਰੀ ਮਨਵੰਤ ਨਾਨਕ ਦਾਸ ਹਰਿ ਕਾ ਪ੍ਰਭ ਜੀ ਪ੍ਰਾਨ ਅਧਾਰੀ ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ RAM ਪਲ ਹੈ ਅਕਿਰਤ ਕਨਾ ਪੂਰਨ ਦ੍ਰਿਸ਼ਟ ਤੇਰੀ RAM ਅਗਾਧ ਬੋਧ ਅਪਾਰ ਕਰਤੇ ਮੋਹਿ ਨੀਚ ਕਛੂ ਨਾ ਜਾਣਾ ਰਤਨ ਤਿਆਗ ਸੰਗ੍ਰਹਿਮ ਕਉਡੀ ਪਸੂ ਨੀਚ ਇਆਨਾ ਤਿਆਗ ਚਲਤੀ ਮਹਾ ਚੰਚਲ ਦੁਖ ਕਰ ਕਰ ਜੋਰੀ ਨਾਨਕ ਸਰਨ ਸਮਰੱਥ ਸੁਆਮੀ ਪੈਜ ਰੱਖੋ ਮੋਰੀ ਜਾਂਤੇ ਵਿਛੜਿਆ ਤਿਨ ਆਪ ਮਲਾਇਆ ਰਾਮ ਸਾਧੂ ਸੰਗਮੇ ਹਰ ਗੁਣ ਗਾਇਆ ਰਾਮ ਗੁਣ ਗਾਏ गोविंद ਸਦਾ ਨੀਕੇ ਕਲਿਆਣ ਮੈਂ ਪ੍ਰਗਟ ਭਏ ਸੇਜਾ ਸੁਹਾਵੀ ਸੰਗ ਪ੍ਰਭ ਕੈ ਆਪਣੇ ਪ੍ਰਭ ਕਰ ਲੈ ਛੋੜ ਚਿੰਤ ਅਚਿੰਤ ਹੋਏ ਬਹੁੜ ਦੁਖ ਨਾ ਪਾਇਆ ਨਾਨਕ ਦਰਸ਼ਨ ਦੇਖ ਜੀਵੇ गोविंद ਗੁਣ ਨਿਦ ਗਾਇਆ ਬਹਾਗੜਾ ਮਹੱਲਾ ਪੰਜਵਾਂ ਸ਼ੰਤ ਬੋਲ ਸੋ ਧਰਮੀ ਰਿਆ ਮੋਨ ਕਤ ਧਾਰੀ ਨਾ ਤੂੰ ਨੇਤਰੀ ਦੇਖ ਚੱਲਿਆ ਮਾਇਆ ਬਿਵਹਾਰੀ ਰਾਮ ਸੰਗ ਤੇਰਾ ਕਛ ਨਾ ਚੱਲੈ ਬਿਨਾ ਗੋਵਿੰਦ ਨਾਮ ਦੇਸ ਵੇਸ ਸਵਰਨ ਰੂਪਾ ਸਗਲ ਊਣੇ ਕੰਮ ਪੁੱਤਰ ਕਲਤਰ ਨਾ ਸੰਗ ਸੋਭਾ ਹਸਤ ਘੋਰ ਵਿਕਾਰੀ ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ ਰਾਜਨ ਕਿਉ ਸੋਇਆ ਤੂੰ ਨੀਂਦ ਭਰੇ ਜਾਗਤ ਕਤ ਨਾਹੀ RAM ਮਾਇਆ ਝੂਠ ਰੁਦਨ ਕੀਤੇ ਬਿਲਾਹੀ RAM ਬਿਲਾਹੇ ਕੀਤੇ ਮਹਾਮੋਹਣ ਬਿਨ ਨਾਮ ਹਰ ਕੇ ਸੁਖ ਨਹੀਂ ਸਹ ਸੁਸ਼ਿਆਣ ਪ ਉਪਾਵ ਥਾਕੇ ਜਹ ਭਾਵਤ ਤਹਿ ਜਾਹੀ ਆਦ ਅੰਤੇ ਮਦਪੂਰਨ ਸਰਬਤਰ ਘਟ ਘਟ ਆਹੀ ਬਿਨਮੰਤ ਨਾਨਕ ਜਿਨ ਸਾਧ ਸੰਗਮ ਸੇ ਪਤ ਸੇਤੀ ਘਰ ਜਾਹੀ ਨਰਪਤ ਜਾਣ ਗਰਹਿਉ ਸੇਵਕ ਸਿਆਣੇ RAM ਸਰ ਪਰ ਵਿਛੜਨਾ 모헤 ਪਛਤਾਣੇ RAM ਹਰ ਚੰਦੌਰੀ ਦੇਖ ਭੂਲਾ ਕਹਾਂ ਅਸਥਿਤ ਪਾਈਐ ਬਿਨ ਨਾਮ ਹਰਿ ਕੇ ਆਨ ਰਚਨਾ ਐਹਲਾ ਜਨਮ গোਾਈਐ ਹਉ ਹਉ ਕਰਤਨਾ ਤ੍ਰਿਸ਼ਣ ਬੂਝੈ ਨਹਿ ਕਾਮ ਪੂਰਨ ਗਿਆਨੀ ਬਿਨਵੰਤ ਨਾਨਕ ਬਿਨ ਨਾਮ ਹਰਿ ਕੇ ਕੀਤਿਆ ਪਛਤਾਨੀ ਧਾਰ ਅਨਗਰਹੋ ਆਪਣਾ ਕਰ ਲੀਨ ਆ ਰਾਮ ਪੁਜਾ ਗਹਿ ਕਾੜ ਲੀਓ ਸਾਧੂ ਸੰਗ ਦੀਨ ਆ ਰਾਮ ਸਾਦ ਸੰਗਮ ਹਰ ਅਰਾਧੇ ਸਗਲ ਕਲਮਲ ਦੁਖ ਜਲੇ ਮਹਾ ਧਰਮ ਸੋਦਾਨ ਕਿਰਿਆ ਸੰਗ ਤੇ ਰਹਿ ਸਿਹ ਚੱਲੇ ਰਸਨਾ ਅਰਾਧੇ ਏਕ ਸੋ ਆਮੀ ਹਰ ਨਾਮ ਮਨ ਤਨ ਭੀਨਾ ਨਾਨਕ ਜਿਸ ਨੂੰ ਹਰ ਮਲਾਈ ਸੋ ਸਰਬ ਗੁਣ ਪਰਬੀਨਾ ਵਿਹਾਗੜੇ ਕੀ ਵਾਰ ਮਹੱਲਾ ਚੌਥਾ ਇਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ 3 ਗੁਰ ਸੇਵਾ ਤੇ ਸੁਖ ਪਾਈਐ ਹੋਰ ਥੈ ਸੁਖ ਨ ਭਾਲ ਗੁਰ ਕੈ ਸ਼ਬਦ ਮਨ ਭੇਦੀਐ ਸਦਾ ਵਸੈ ਹਰ ਨਾਲ ਨਾਨਕ ਨਾਮ ਤਿਨਾ ਕਉ ਮਿਲੈ ਜਿਨ ਹਰ ਵੇਖੈ ਨਦਰ ਨਿਹਾਲ ਮਹੱਲਾ 3 ਸਿਫਤ ਖਜ਼ਾਨਾ ਬਖਸ਼ ਹੈ ਜਿਸ ਬਖਸ਼ੈ ਸੋ ਖਰਚੈ ਖਾਏ ਸਤਿਗੁਰ ਮੇਰੇ ਹੱਥ ਨਾ ਆਵਈ ਸਭ ਥੱਕੇ ਕਰਮ ਕਮਾਈ ਨਾਨਕ ਮਨਮੁਖ ਜਗਤ ਧਨਹੀਨ ਹੈ ਅੱਗੇ ਭੁੱਖਾ ਕੀ ਖਾਏ ਪੌੜੀ ਸਭ ਤੇਰੀ ਤੂੰ ਸਬ ਸਦਾ ਸਭ ਤੁਧ ਉਪਾਇਆ ਸਭਨਾ ਵਿੱਚ ਤੂੰ ਵਰਤਦਾ ਤੂੰ ਸਭਨੀ ਧਾਇਆ ਤਿਸ ਦੀ ਤੂੰ ਪਗਤ ਥਾਏ ਪਾਏ ਜੋ ਤੁਧ ਮਨ ਪਾਇਆ ਜੋ ਹਰ ਪ੍ਰਭ ਭਾਵੈ ਸੋ ਧੀਐ ਸਭ ਕਰਮ ਤੇਰਾ ਕਰਾਇਆ ਸਲਾਹੇ ਹੋ ਹਰ ਸਭਨਾ ਤੇ ਵੱਡਾ ਜੋ ਸੰਤ ਜਨਾ ਕੀ ਪੈਜ ਰੱਖਦਾ ਆਇਆ ਸ਼ਲੋਕ ਮਹਲਾ 3 ਨਾਨਕ ਗਿਆਨੀ ਜਗ ਜੀਤਾ ਜਗ ਜੀਤਾ ਸਭ ਕੋਈ ਨਾਮੇ ਕਾਰਜ ਸਿਧ ਹੈ ਸਹਜੇ ਹੋਈ ਸੋ ਹੋਈ ਗੁਰਮਤਿ ਮਤ ਅਚਲ ਹੈ ਚਲਾਏ ਨਾ ਸਕੈ ਕੋਈ ਭਗਤਾ ਕਾ ਹਰ ਅੰਗੀਕਾਰ ਕਰੇ ਕਾਰਜ ਸੁਹਾਵਾ ਹੋਇ ਮਨਮੁਖ ਮੂਲੋ ਪੁਲਾਇਨ ਵਿੱਚ ਲਭ ਲੋਭ ਹੰਕਾਰ ਝਗੜਾ ਕਰਦਿਆ ਅਨ ਦਿਨ ਗੁਦਰੈ ਸ਼ਬਦ ਨਾ ਕਰੈ ਵਿਚਾਰ ਸੁਧ ਮਤ ਕਰਤੈ ਹਿਰ ਲਈ ਬੋਲਣ ਸਭ ਵਿਕਾਰ ਦਿੱਤਾ ਕਿਤੇ ਨਾ ਸੰਤੋਖੀਆਨ ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ ਨਾਨਕ ਮਨਮੁਖਾਂ ਨਾਲੋਂ ਟੁੱਟਿਆ ਭਲੀ ਜਿੰਨਾ ਮਾਇਆ 모ਹੀ ਪਿਆਰ ਮਹੱਲਾ ਤੀਜਾ ਤਿਨ ਭਉ ਸੰਸਾ ਕਿਆ ਕਰੇ ਜਿਨ ਸਤਗੁਰ ਸਿਰ ਕਰਤਾਰ ਤੁਰ ਤਿਨ ਕੀ ਪੈਜ ਰੱਖਦਾ ਆਪੇ ਰਖਣਹਾਰ ਮਿਲ ਪ੍ਰੀਤਮ ਸੁਖ ਪਾਇਆ ਸਚੈ ਸ਼ਬਦ ਵਿਚਾਰ ਨਾਨਕ ਸੁਖ ਦਾਤਾ ਸੇਵਿਆ ਆਪੇ ਪਰਖਣ ਹਾਰ ਪੌੜੀ ਜੀ ਜੀ